ਸਤਿ ਸ਼੍ਰੀ ਅਕਾਲ, Punjabi JK24x7 news ਦੇਖਣ ਵਾਲੇ ਸਾਡੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਮਨਪ੍ਰੀਤ ਕੌਰ। ਦਰਸ਼ਕੋ, ਇਸ ਵਕਤ ਦੀ ਅਪਡੇਟ dinanagar ਦੇ ਪਿੰਡ ਅਵਾਂਖਾ ਤੋਂ ਨਿਕਲ ਕੇ ਸਾਹਮਣੇ ਆਈ। ਦੱਸਿਆ ਜਾ ਰਿਹਾ ਪਿੰਡ ਅਵਾਂਖਾ ਦੇ ਸ਼ਮਸ਼ਾਨ ਘਾਟ ਦੇ ਨੇੜੇ ਇੱਕ ਨੌਜਵਾਨ ਦੀ ਲਾਸ਼ ਮਿਲੀ, ਜਿਸ ਨਾਲ ਪੂਰੇ ਪਿੰਡ ਵਿੱਚ ਸਨਸਨੀ ਫੈਲ ਗਈ ਅਤੇ ਦੱਸਿਆ ਜਾ ਰਿਹਾ ਜਦ ਪੁਲਿਸ ਪ੍ਰਸ਼ਾਸਨ ਨੂੰ ਇਸ ਬਾਰੇ ਸੂਚਿਤ ਕੀਤਾ ਗਿਆ ਤਾਂ ਪੁਲਿਸ ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚੀ ਅਤੇ ਮ੍ਰਿਤਕ ਦੀ ਲਾਸ਼ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ। ਅਤੇ ਦੱਸਿਆ ਜਾ ਰਿਹਾ ਕਿ ਜਦ ਪੁਲਿਸ ਕਰਮਚਾਰੀਆਂ ਵੱਲੋਂ ਉਸਦੇ ਕੱਪੜਿਆਂ ਦੀ ਚੈਕਿੰਗ ਕੀਤੀ ਗਈ ਤਾਂ ਉਸਦੇ ਕਮੀਜ਼ ਦੇ ਜੇਬ ਤੋਂ ਇੰਜੈਕਸ਼ਨ ਦੀ ਖਾਲੀ ਕੈਪ ਮਿਲੀ ਹੈ। ਤੇ ਇਹ ਵੀ ਦੱਸਿਆ ਜਾ ਰਿਹਾ ਜਦ ਉਸ ਨੂੰ ਵੇਖਿਆ ਗਿਆ ਤਾਂ ਮ੍ਰਿਤਕ ਦੇ ਮੂੰਹ ਤੋਂ ਝੱਗ ਨਿਕਲ ਰਹੀ ਸੀ, ਜਿਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਇਸ ਨੌਜਵਾਨ ਦੀ ਜੋ ਹੈ ਕਿ ਓਵਰਡੋਜ਼, ਨਸ਼ੇ ਦੇ ਓਵਰਡੋਜ਼ ਕਾਰਨ ਇਸ ਦੀ ਮੌਤ ਦਾ ਜੋ ਕਾਰਨ ਦੱਸਿਆ ਜਾ ਰਿਹਾ ਹੈ। ਮ੍ਰਿਤਕ ਦੀ ਪਹਿਚਾਣ ਨਹੀਂ ਹੋ ਸਕੀ ਕਿਉਂਕਿ ਉਸਦੀ ਜਦ ਚੈਕਿੰਗ ਕੀਤੀ ਗਈ ਤਾਂ ਉਸਦੇ ਕੱਪੜਿਆਂ ਤੋਂ ਕੋਈ ਵੀ ਉਸਦੀ ਕੋਈ ਪਹਿਚਾਣ ਪੱਤਰ ਨਹੀਂ ਮਿਲਿਆ। ਤੁਹਾਨੂੰ ਦੱਸਦੇ ਕਿ ਇਸ ਮੌਕੇ ਪਿੰਡ ਵਾਸੀਆਂ ਦੇ ਜਦੋਂ ਗੱਲਬਾਤ ਕੀਤੀ ਗਈ ਤਾਂ ਜਦੋਂ ਉਧਰ ਦੇ ਸਮਾਜ ਸੇਵੀ ਅਤੇ ਨਸ਼ਾ ਵਿਰੋਧੀ ਜੋ ਸੰਘਰਸ਼ ਕਮੇਟੀ ਦੇ ਪ੍ਰਧਾਨਾਂ ਵੱਲੋਂ ਗੱਲ ਕੀਤੀ ਗਈ ਤਾਂ ਉਹਨਾਂ ਵੱਲੋਂ ਵੀ ਦੱਸਿਆ ਗਿਆ ਕਿ ਇਸ ਪਿੰਡ ਵਿੱਚ 41 ਦਿਨਾਂ ਬਾਅਦ ਇਹ ਤੀਜੀ ਮੌਤ ਹੈ। ਇਸ ਤੋਂ ਪਹਿਲਾਂ ਵੀ ਕਈ ਮੌਤਾਂ ਨਸ਼ੇ ਕਾਰਨ ਹੋਈਆਂ ਹਨ। ਉਹਨਾਂ ਵੱਲੋਂ ਪੁਲਿਸ ਪ੍ਰਸ਼ਾਸਨ ਨੂੰ ਵੀ ਕਈ ਵਾਰ ਮੰਗ ਪੱਤਰ ਦਿੱਤੇ ਗਏ ਨਸ਼ੇ ਨੂੰ ਰੋਕਣ ਲਈ, ਪਰ ਅੱਜ ਤੱਕ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਇਸ ਪੂਰੀ ਘਟਨਾ ਨੂੰ ਲੈ ਕੇ ਕੀ ਕੁਝ ਕਹਿਣਾ ਸੀ ਇਹਨਾਂ ਸਮਾਜ ਸੇਵੀ ਅਤੇ ਨਸ਼ਾ ਵਿਰੋਧ ਸੰਘਰਸ਼ ਕਮੇਟੀ ਦੇ ਪ੍ਰਧਾਨ ਦਾ, ਆਓ ਉਹ ਵੀ ਸੁਣਦੇ ਹਾਂ।
ਆਪਣਾ ਕੀ ਗੱਲਬਾਤ ਹੋਈ ਹੈ?
ਮੇਰਾ ਨਾਮ ਪ੍ਰਦੀਪ ਠਾਕੁਰ ਆ ਜੀ, ਮੇਰਾ ਪਿੰਡ ਅਵਾਂਖਾ ਜੀ। ਅੱਜ ਮੈਨੂੰ ਕਿਸੇ ਨੇ ਫੋਨ ਕੀਤਾ ਹੈਗਾ ਵੀ ਅਵਾਂਖੇ ਸ਼ਮਸ਼ਾਨ ਘਾਟ ਦੇ ਵਿੱਚ ਕੋਈ ਲੜਕਾ ਹੈਗਾ, ਉਹ ਬੇਸੁੱਧ ਜਿਹਾ ਪਿਆ ਹੈਗਾ। ਉਹ ਜਦੋਂ ਮੈਂ ਆ ਕੇ ਵੇਖਿਆ ਹੈਗਾ ਤੇ ਉਹਦੇ ਮੂੰਹ ਤੋਂ ਝੱਗ ਆ ਰਹੀ ਸੀ ਤੇ ਉਹਦੀ ਮੌਤ ਹੋ ਚੁੱਕੀ ਹੈਗੀ, ਸਰੀਰ ਉਹਦਾ ਆਕੜ ਗਿਆ ਦਾ ਹੈਗਾ ਜੀ। ਪੁਲਿਸ ਆਈ ਹੈਗੀ ਹੈ, ਤਲਾਸ਼ੀ ਲਈ ਹੈ, ਉਹਦੇ ਕੋਲ ਕੁਛ ਵੀ ਉਹਦੀ ਜਿਹੜੀ ਕਿ ਆਇਡੈਂਟੀ ਜਿਹੜੀ ਹੈਗੀ ਆਇਡੈਂਟੀਫਾਈ ਨਹੀਂ ਹੋਇਆ ਵੀ ਉਹ ਲੜਕਾ ਕਿੱਥੋਂ ਦਾ ਹੈਗਾ, ਕਿੱਥੋਂ ਦਾ ਨਹੀਂ ਹੈਗਾ, ਉਹਦਾ ਕੋਈ ਪ੍ਰੂਫ ਨਹੀਂ ਹੋਇਆ ਹੈਗਾ। ਪਰ ਇਹ ਤੇ 100% ਹੈਗੀ ਹੈ, ਉਹਦੀ ਕੰਡੀਸ਼ਨ ਵੇਖ ਕੇ ਵੀ ਇਹ ਜਿਹੜੀ ਹੈਗੀ ਆ, ਜਿਹੜਾ ਛੇਵਾਂ ਦਰਿਆ ਪੰਜਾਬ 'ਚ ਵਗ ਰਿਹਾ ਚਿੱਟੇ ਦਾ, ਉਹਦੀ ਓਵਰਡੋਜ਼ ਕਰਕੇ ਹੀ ਇਹ ਬੱਚੇ ਦੀ ਮੌਤ ਹੋਈ ਹੈਗੀ ਹੈ।
ਇਹਦੀ ਜੇਬ ਚੋਂ ਕੁਝ ਬਰਾਮਦ, ਕੋਈ ਲਾਗੇ ਪਈ ਸਿਰਿੰਜ ਵਗੈਰਾ?
ਇਹਦੀ ਜੇਬ 'ਚੋਂ ਤੇ ਫਿਲਹਾਲ ਇਹ ਦੇਖਣ ਤੋਂ ਤੇ ਇਹ ਲੱਗਦਾ ਵੀ ਇਹ ਇਕੱਲਾ ਨਹੀਂ ਹੈਗਾ, ਜਿਹੜਾ ਕੋਈ ਇਹਦੇ ਨਾਲ ਸ਼ਖਸ ਹੋਏਗਾ, ਕੋਈ ਹੋਏਗਾ, ਉਹ ਇਹਦਾ ਸਮਾਨ ਮੋਬਾਈਲ ਵਗੈਰਾ ਜਾਂ ਕੋਈ ਇਹਦੀ ਹੈਗੀ ਚੀਜ਼ ਕੱਢ ਕੇ ਲੈ ਗਿਆ। ਪਾਸ ਇਹਦੇ ਜੈਕਟ ਪਈ ਦੀ ਹੈਗੀ, ਇਹਦੀ ਜੈਕਟ ਦੇ ਵਿੱਚੋਂ ਜਿਹੜਾ ਹੈਗਾ ਉੱਪਰ ਜਿਹੜਾ ਕੈਪ ਹੁੰਦਾ ਇੰਜੈਕਸ਼ਨ ਦਾ, ਉਹ ਕੈਪ ਮਿਲਿਆ। ਬਾਕੀ ਇਹਦੇ ਕੋਲੋਂ ਹੋਰ ਕੁਝ ਨਹੀਂ, ਦੋ ਇਹਦੀ ਜੇਬ 'ਚੋਂ ਟਾਫੀਆਂ ਮਿਲੀਆਂ ਹੈਗੀਆਂ, ਬਾਕੀ ਇਹਦੇ ਕੋਲੋਂ ਹੋਰ ਕੋਈ ਚੀਜ਼ ਬਰਾਮਦ ਨਹੀਂ ਹੋਈ।
ਜੈਕਟ ਚੋਂ ਕੈਪ ਮਿਲਿਆ?
ਹਾਂਜੀ।
ਫਿਰ ਬੋਲ ਦਿਓ ਮਾੜਾ ਜੈਕਟ।
ਇਹਦੀ ਜੈਕਟ ਦੇ ਵਿੱਚੋਂ ਨਾ ਜਿਹੜਾ ਸਿਰਿੰਜ ਦੇ ਉੱਤੇ ਕੈਪ ਹੁੰਦਾ ਨਾ, ਟੀਕੇ ਦੇ ਉੱਤੇ ਕੈਪ, ਉਹ ਕੈਪ ਮਿਲਿਆ ਹੈਗਾ।
ਕੀ ਪ੍ਰਸ਼ਾਸਨ ਕੋਈ ਮੰਗ ਮੰਗ ਕਰਦੇ ਕਿ ਪ੍ਰਸ਼ਾਸਨ ਦਾ ਸਹਿਯੋਗ ਨਹੀਂ ਮਿਲ ਰਿਹਾ ਜਾਂ ਕੀ ਗੱਲਬਾਤ?
ਇਹ ਜੀ ਕੀ ਕਿਹਾ ਜਾ ਸਕਦਾ, ਅਸੀਂ ਤੇ ਬੜੀ ਦੇਰ ਦੇ ਲੱਗੇ ਦੇ ਹਾਂ ਜੀ। ਹੁਣ ਕੀ ਹੈ, ਪ੍ਰਸ਼ਾਸਨ ਦਾ ਸਹਿਯੋਗ ਨਹੀਂ ਜਾਂ ਸਰਕਾਰ ਦਾ ਸਹਿਯੋਗ ਨਹੀਂ ਜਾਂ ਪਿੰਡ ਦਾ ਸਹਿਯੋਗ ਨਹੀਂ ਹੈਗਾ ਜਾਂ ਜਿਨ੍ਹਾਂ ਦੇ ਬੱਚੇ ਨਸ਼ਾ ਕਰਦੇ ਹੈਗੇ ਉਹਨਾਂ ਦਾ ਸਹਿਯੋਗ ਨਹੀਂ ਹੈਗਾ। ਅਸੀਂ ਤੇ ਆਪਣੇ ਵੱਲੋਂ ਇੱਕ ਕਮੇਟੀ ਬਣਾ ਕੇ ਬੜਾ ਹੰਭਲਾ ਮਾਰਿਆ ਸੀ, ਪਰ ਨਹੀਂ, ਮੇਰਾ ਤੇ ਇੱਥੋਂ ਤੱਕ ਖਿਆਲ ਹੈਗਾ ਵੀ ਪੰਜਾਬ ਨੇ ਗਰਕ ਹੋਣਾ ਤੇ ਉਹ ਹੋ ਹੀ ਜਾਣਾ ਹੈਗਾ, ਕੋਈ ਵੀ ਨਹੀਂ ਡੱਕ ਸਕਦਾ ਉਹਨੂੰ। ਜਿੰਨੀ ਦੇਰ ਤੱਕ ਸਰਕਾਰ, ਪ੍ਰਸ਼ਾਸਨ ਤੇ ਪਿੰਡ ਜਾਂ ਜਿਨ੍ਹਾਂ ਦੇ ਬੱਚੇ ਨਸ਼ਾ ਕਰਦੇ ਹੈਗੇ ਆ, ਉਹ ਨਾਲ ਹੋ ਕੇ ਹੰਭਲਾ ਨਹੀਂ ਮਾਰਨਗੇ, ਉਨੀ ਦੇਰ ਇਹ ਦਰਿਆ ਰੁਕਣਾ ਹੀ ਨਹੀਂ ਹੈਗਾ। ਇਹ ਬਹੁਤ ਵੱਡਾ ਦਰਿਆ ਹੋ ਚੁੱਕਾ।
ਕੋਈ ਮਤਾ ਪਾ ਕੇ ਵੀ ਦਿੱਤਾ ਪੁਲਿਸ ਨੂੰ ਤੁਸੀਂ?
ਹਾਂ, ਪੰਚਾਇਤ ਨੂੰ ਹੀ ਪਿੱਛੇ ਪੰਚਾਇਤ ਦੇ ਦੁਆਰਾ ਮਤਾ ਵੀ ਪਾਇਆ ਗਿਆ ਹੈਗਾ। ਪੰਚਾਇਤ ਜਾ ਕੇ ਥਾਣੇ ਜਾ ਕੇ ਐਸਪੀ ਸਾਹਿਬ ਨੂੰ ਦੇ ਦੇ ਕੇ ਵੀ ਆਈ ਹੈਗੀ ਆ। ਉਹਨਾਂ ਨੇ ਆਸ਼ਵਾਸਨ ਦਵਾਇਆ ਸੀ ਵੀ ਅਸੀਂ ਦੋ ਬੰਦੇ, ਦੋ ਮੁਲਾਜ਼ਮ ਲਾਵਾਂਗੇ ਤੇ ਪੰਚਾਇਤ ਨੇ ਇਹ ਵੀ ਕਿਹਾ ਹੈਗਾ ਸੀ, ਸਰਪੰਚ ਸਾਹਿਬ ਨੇ, ਵੀ ਅਸੀਂ ਜਿਹੜਾ ਹੈਗਾ ਆਪਣੇ ਪਿੰਡ ਦਾ ਵੀ, ਪੂਰਾ ਪਿੰਡ ਵੱਲੋਂ ਵੀ ਸਹਿਯੋਗ ਦੇਵਾਂਗੇ ਤੇ ਜੇ ਪਿੰਡ ਦੇ ਵਿੱਚੋਂ ਜਾਂ ਇਲਾਕੇ ਦੇ ਵਿੱਚੋਂ ਇਹ ਜਿਹੜਾ ਚਿੱਟਾ ਮੁੱਕ ਜੇ ਤੇ ਉਹ ਜਿੰਨੇ ਦੇ ਮਰ ਗਏ ਉਹ ਮਰ ਗਏ, ਹੋਰ ਆਉਣ ਵਾਲੀਆਂ ਕੋਈ ਜਿਹੜੀਆਂ ਚੰਦ ਜਾਨਾਂ ਹੈਗੀਆਂ, ਜਿਹੜੇ ਕਿਸੇ ਦੇ ਨਿਆਣੇ ਅੱਜ ਕੱਲ੍ਹ ਇੱਕ ਇੱਕ ਦੇ ਦੋ ਦੋ ਬੱਚੇ ਆ, ਉਹ ਬਚ ਜਾਣ।
ਕਿੰਨੀਆਂ ਮੌਤਾਂ ਹੋ ਗਈਆਂ ਮਹੀਨੇ 'ਚ?
ਮਹੀਨੇ 'ਚ ਨਹੀਂ ਆ, ਦਸੰਬਰ ਮਹੀਨੇ ਤੋਂ ਲੈ ਕੇ ਹੁਣ ਤੱਕ ਪਿੰਡ ਦੇ ਵਿੱਚ ਇੱਕ ਦੇ ਘਰ ਹੀ ਹੋਈ ਆ, ਉਹਨੂੰ ਅਸੀਂ ਕਹਿ ਨਹੀਂ ਸਕਦੇ, ਦੋ ਮੌਤਾਂ ਤੇ ਹੋ ਹੀ ਚੁੱਕੀਆਂ ਜੀ।
ਅਸੀਂ ਫਿਰ ਹਾਜ਼ਰ ਹੋਵਾਂਗੇ ਨਵੇਂ ਅਪਡੇਟਸ ਦੇ। ਪੇਜ ਨੂੰ ਲਾਈਕ, ਕਮੈਂਟ ਅਤੇ ਫਾਲੋ ਕਰਨਾ ਨਾ ਭੁੱਲਣਾ। ਧੰਨਵਾਦ।